ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਪੰਕਤੀ ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦੀਗਾਰ ਹੈ ਪਰਵਰਦੀਗਾਰ ਇਹ ਜੋ ਕੁਝ ਕਹਿ ਰਿਹਾ ਹੈ ਇੱਕ ਸ਼ਾਇਰ ਕਹਿ ਰਿਹਾ ਹੈ ਇੱਕ ਕਵੀ ਕਹਿ ਰਿਹਾ ਹੈ ਹੈਰਾਨ ਹੋ ਜਾਂਦੀ ਹੈ ਆਮ ਲੋਕਾਈ ਸੰਤ ਜਨਾਂ ਦਾ ਸਾਰਾ ਸੰਦੇਸ਼ ਉਪਦੇਸ਼ ਕਵਤਾ ਦੇ ਚ ਹੈ ਸ਼ਾਇਰੀ ਦੇ ਚ ਹੈ ਪੋਇਟਰੀ ਦੇ ਚ ਹੈ ਇਹ ਸੰਤ ਚਾਹੇ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਡਣ ਵਾਲਾ ਕਿਉਂ ਨਾ ਹੋਵੇ ਪਰ ਜਦ ਪ੍ਰਭੂ ਦੀ ਗੱਲ ਉਹ ਕਰਦਾ ਹੈ ਕਵਤਾ ਦੇ ਚ ਕਰਦਾ ਹੈ ਗੀਤ ਦੇ ਚ ਕਰਦਾ ਹੈ ਸੰਗੀਤ ਦੇ ਚ ਕਰਦਾ ਹੈ ਚاہے ਖੱਡੀ ਤੇ ਬੈਠ ਕੇ ਕਪੜੇ ਬੁਣਨ ਵਾਲਾ ਹੋਵੇ ਚاہے మాਸ ਵੇਚਣ ਵਾਲਾ ਸਦਨਾ ਕਸਾਈ ਹੋਵੇ ਕਿਆ ਸੈਣ ਨਾਈ ਹੋਵੇ ਯਾ ਹੋਰ ਥੋੜੀ ਦੂਰ ਦੀ ਛਾਲ ਮਾਰੀਏ ਖੁਰੂ ਖੇਤਰ ਦਾ ਮੈਦਾਨ ਹੋਵੇ ਆਮਣੇ ਸਾਹਮਣੇ ਫੌਜਾਂ ਟਕਰਾਉ ਲਈ ਤਿਆਰ ਹੋਵਨ ਵਕਤ ਦੀ ਇੱਕ عظیم ਸ਼ਖਸੀਅਤ ਦੇ ਕੰਠ ਚੋਂ ਬੋਲ ਨਿਕਲਨ ਜਿਨ੍ਹਾਂ ਬੋਲਾਂ ਦਾ ਨਾਂ ਹੀ ਗੀਤਾ ਗੀ ਮਹਾਗੀਤਾ ਗੀ ਮੈਦਾਨੇ ਜੰਗ ਦੇ ਚ ਵੀ ਜੋ ਪ੍ਰਭੂ ਦੀ ਗੱਲ ਨਿਕਲੀ ਇਨਸਾਫ ਦੀ ਗੱਲ ਨਿਕਲੀ ਸੱਚ ਦੀ ਗੱਲ ਨਿਕਲੀ ਗੀਤ ਬਣ ਕੇ ਨਿਕਲੀ ਗੀਤ ਉਸੇ ਨੂੰ ਕਹਿੰਦੇ ਨੇ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਜਿਸ ਨੂੰ ਅੱਜ ਦੇ ਅਸੀਂ ਨਵੀਨ ਕਵਿਤਾ ਕਹਿੰਦੇ ਹਾਂ ਮਾਡਰਨ ਪੋਟਰੀ ਕਹਿੰਦੇ ਹਾਂ ਨਵੀਨ ਸ਼ਾਇਰੀ ਕਹਿੰਦੇ ਹਾਂ ਇਹ ਸ਼ਾਇਰੀ ਨਹੀਂ ਹੈ ਇਹ ਕਵਿਤਾ ਨਹੀਂ ਹੈ ਗੀਤ ਤੇ ਉਹ ਹੀ ਹੈ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਸ਼ਾਇਰੀ ਤੇ ਉਹ ਹੈ ਜੋ ਮੂਸੀਕੀ ਦੇ ਵਿੱਚ ਬੰਦ ਹੋ ਸਕੇ ਗੀਤ ਉਹੀ ਹੈ ਜੋ ਸੰਗੀਤ ਬਣ ਜਾਏ ਵਕਤ ਦਾ ਅਵਤਾਰੀ ਪਰ ਸਮਝਾ ਰਿਹਾ ਹੈ ਗੀਤ ਦੇ ਵਿੱਚ ਕਲ ਯੁਗ ਦੇ ਅਵਤਾਰੀ ਪਰ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਗੰਮੇ ਗਿਆਨ ਅਗੰਮੇ ਫਲਸਫਾ ਅਗਮੇ ਸੋਚਾਂ ਪਰ ਕਮਾਲ ਸਾਰੇ ਦਾ ਸਾਰਾ ਗੀਤ ਦੇ ਵਿੱਚ ਸੰਗੀਤ ਦੇ ਵਿੱਚ ਕਹਿੰਦੇ ਨੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਪਰ ਜੋ ਕੁਰਾਨ ਨਾਜ਼ਿਲ ਹੋਇਆ ਹੈ ਜੋ ਆਇਤਾਂ ਕੰਠ ਦੇ ਗਹਿਰੇ ਤਲ ਤੋਂ ਪ੍ਰਗਟ ਹੋਈਆਂ ਨੇ ਉਹ ਤੇ ਗੀਤ ਹੈ ਉਹ ਤੇ ਸੰਗੀਤ ਹੈ ਭਾਵੇਂ ਕਹਿੰਦੇ ਨੇ ਇਸਲਾਮ ਦੇ ਵਿੱਚ ਸੰਗੀਤ ਦੀ ਮਮਾਨੀਅਤ ਹੈ ਪਰ ਖੁਦਾ ਫੁਟਿਆ ਹੈ ਮੁਹੰਮਦ ਸਾਹਿਬ ਦੇ ਕੰਠ ਤੋਂ ਗੀਤ ਬਣ ਕੇ ਸੰਗੀਤ ਬਣ ਕੇ ਉਪਨਿਸ਼ਦਾਂ ਦੇ ॠषि ਪ੍ਰਾਚੀਨ ਪੁਰਾਣ ਗਥਾਵਾਂ ਲਿਖਣ ਵਾਲੇ ॠषि मुनि ਇੱਕ ਕਵੀ ਸੰਗਤ اور ਹੈਰਾਨ ਗਿਏ ਕਵੀ ਦੇ ਅਰਥ ॠषि ਨੇ ॠषि ਦੇ ਅਰਥ ਕਵੀ ਨੇ ਕਵੀ ॠषि ਹੈ ॠषि ਕਵੀ ਹੈ ਪਰ ॠषि ਕੌਣ ਹੁੰਦਾ ਹੈ ਕਿਸ ਦੇ ਅੰਦਰੋਂ ਰੱਬੀ ਸੰਗੀਤ ਤੇ ਗੀਤ ਫੁੱਟਦਾ ਹੈ ਜੋ Muni ਹੋਵੇ ਜਿਸ ਦਾ ਮਨ ਮੋਨ ਹੋ ਗਏ ਸ਼ਾਂਤ ਹੋ ਗਏ ਤਦ ਹੀ ਤੇਸੀ ਸ਼ਬਦ ਇਕੱਠਾ ਵਰਦਿਆ ॠषि Muni ॠषि Muni ਕੱਲਾ ॠषि ਨਹੀਂ ਕਹਿੰਦੇ ਕੱਲਾ Muni ਵੀ ਨਹੀਂ ਕਹਿੰਦੇ ॠषि मौन है जो मौन हो गए और जिस दे अंदरो परमात्मा बोल रहे है ओ ऋषि मुनि है ओ मन दे तलते मौन हो गए और रसना दे तलते ऋषि हो गए कवि हो गए धर्म दी सारी साधना मन नु मौन करने वास्ते ताकि परमात्मा बोल सके वैसे तो बोल ही रहे है पर मन ने इतना शोर मचाया है मन दे शोर देस प्रभु का कोमल गीतमय संगीतमय बोल दब के रह जाता है इसी वास्ते ते कहंदे ने मन ही पर्दा है और कोई पर्दा नहीं मन ही बाधा है और कोई बाधा नहीं मन ही दीवार है और कोई दीवार नहीं मन ही रुकावट है ਔਰ ਕੋਈ ਰੁਕਾਵਟ ਨਹੀਂ ਮਨ ਹੀ ਸ਼ੈਤਾਨ ਹੈ ਔਰ ਕੋਈ ਸ਼ੈਤਾਨ ਨਹੀਂ ਤੇ ਜੇ ਮਨ ਸ਼ੈਤਾਨ ਹੈ ਤੋ ਮਨ ਹੀ ਭਗਵਾਨ ਹੈ ਬਾਦਕ ਸਾਧਕ ਹੋ ਸਕਦਾ ਹੈ ਇਹ ਜੋ ਇਤਨਾ ਸ਼ੋਰ ਮਚਾਈ ਜਾ ਰਿਹਾ ਹੈ ਇਹ ਚੁੱਪ ਕਰ ਸਕਦਾ ਹੈ ਇਹ ਮੌਨ ਧਾਰਨ ਕਰ ਸਕਦਾ ਹੈ ਧਰਮ ਦੀ ਸਾਰੀ ਸਾਧਨਾ ਮਨ ਨੂੰ ਮੌਨੀ ਬਣਾਉਣ ਵਾਸਤੇ ਔਰ ਜੈਸੇ ਮਨ ਚੁੱਪ ਕਰ ਗਿਆ ਮੌਨੀ ਹੋ ਗਿਆ ਔਰ ਜੋ मुनि ਹੋ ਗਿਆ ਔਰ ऋषि हो गया। ਉਹ कंठ ਦੇ तल पे जो कुछ बोलेगा जो कुछ प्रकट करेगा वो ते ऋषि है। ऋषि दे अर्थ कवि कवि दे अर्थ ऋषि। ਉਸ ਦੇ ਅੰਦਰੋਂ ਹੁਣ परमात्मा ਬੋਲੇਗਾ। तो परमात्मा ਦਾ ਬੋਲ गीतमई है। संगीतमई है। ਇਸ ਤਰ੍ਹਾਂ ਦੇ ਮਹਾਪੁਰਸ਼ਾਂ ਨੇ ਨਾ ਕਿਸੇ ਕੋਲ ਗੀਤ ਸਿੱਖਿਆ ਨਾ ਸੰਗੀਤ ਸਿੱਖਿਆ। ਗਹਿਰੇ ਤਲ ਤੋਂ ਪ੍ਰਗਟ ਹੋਇਆ ਹੈ ਆਤਮਾ ਚੋਂ ਨਿਕਲੇ ਹੈ ਜਾਂ ਇੰਜ ਕਹਿ ਦਈਏ ਆਤਮਾ ਸੰਗੀਤਮਈ ਹੈ ਗੀਤਮਈ ਹੈ ਹਾਂ ਅਸੀਂ ਜਗਤ ਦੇ ਵਿੱਚ ਵੀ ਦੇਖਦੇ ਹਾਂ ਕੁਝ ਸ਼ਾਇਰ ਨੇ ਕਵੀ ਨੇ ਇਹ ਕਵੀ ਇਹ ਸ਼ਾਇਰ ਕਿਸੇ ਕਿਸੇ ਵਕਤ ਰਿਸ਼ੀ ਆਉਂਦੇ ਨੇ ਹਰ ਵਕਤ ਰਿਸ਼ੀ ਨਹੀਂ ਆਉਂਦੇ ਕਦੀ ਕਦੀ ਇਹਨਾਂ ਨੂੰ ਵੀ ਝਲਕਾ ਮਿਲਦੀਆਂ ਨੇ ਔਰ ਉਹ ਝਲਕਾਂ ਐਸੀਆਂ ਜਿਵੇਂ ਬਦਲਾਂ ਵਿੱਚ ਬਿਜਲੀ ਚਮਕੀਏ ਨਿਸਕਾਰਾ ਪੈ ਪਲ भर ਲਈ ਚਾਨਣਾ ਹੋਇਆ ਕੁਝ ਦਿਖਾਈ ਦਿੱਤਾ ਫਿਰ ਅੰਧੇਰਾ ਹੋ ਗਿਆ ਫਿਰ ਅੰਧੇਰਾ ਹੋ ਗਿਆ ਬਿਜਲੀ ਤੇ ਚਮਕੀਏ ਛੇਨ ਮਾਤਰ ਅੰਧੇਰਾ ਲੰਮਾ ਹੈ ਲੰਮਾ ਹੈ ਬਹੁਤ ਲੰਮਾ ਹੈ ਇਹ ਆਮ ਜਗਤ ਦੇ ਕਵੀ ਇਕ ਲਮਹੇ ਲਈ ਇਕ ਛਿਨ ਲਈ ਕਦੀ ਕਦੀ ॠषि ਹੋ ਜਾਂਦੇ ਨੇ ਬਹੁਤ ਗਹਿਰੀਆਂ ਗੱਲਾਂ ਬਹੁਤ ਡੂੰਘੀਆਂ ਗੱਲਾਂ ਔਰ ਬੁਲੰਦ ਪਾਇਆ ਗੱਲਾਂ ਉਹਨਾਂ ਦੇ ਕੰਠ ਤੋਂ ਬਾਹਰ ਪ੍ਰਗਟ ਹੁੰਦੀਆਂ ਨੇ ਬਾਅਦ ਜਦ ਇਹ ਲੇਸ਼ਕ ਬੰਦ ਹੋ ਜਾਂਦੀ ਏ ਉਹ ਆਮ ਸਾਧਾਰਨ ਹਾਲਤ ਦੇ ਚਾਉਂਦੇ ਨੇ ਕਈ ਵਾਰ ਉਹਨਾਂ ਨੂੰ ਖੁਦ ਵੀ ਹੈਰਾਨੀ ਆਉਂਦੀ ਏ ਇਤਨਾ ਉੱਚਾ ਬੋਲ ਮੇਰੇ ਕੰਠ ਚੋਂ ਨਿਕਲੇ ਆ। ਇਤਨੀ ਗਹਿਰੀ ਗੱਲ ਮੇਰੇ ਕੰਠ ਚੋਂ ਨਿਕਲੀ ਕਿ ਉਹਨਾਂ ਲੋਕਾਂ ਨੂੰ ਵੀ ਹੈਰਾਨਗੀ ਆਉਂਦੀ ਹੈ। ਇੱਕ ਇਤਿਹਾਸਿਕ ਘਟਨਾ ਇੱਕ ਵਿਦਿਆਰਥੀ ਰਵਿੰਦਰਨਾਥ ਟੈਗੋਰ ਦਾ ਵਕਤ ਦਾ ਇੱਕ ਸੰਤ ਕਵੀ ઋષਿ ਉਹਦੇ ਕੋਲ ਉਹਨਾਂ ਦੀ ਰਚਨਾ ਲੈ ਗਿਆ। ਔਰ ਆਖਣ ਲੱਗਾ ਠਾਕੁਰ ਜੀ ਇਸ ਕਵਿਤਾ ਦੇ ਅਰਥ ਦੱਸੋ। ਰਵਿੰਦਰਨਾਥ ਟੈਗੋਰ ਕਹਿੰਦੇ ਨੇ ਮੈਨੂੰ ਅਰਥ ਨਹੀਂ ਆਉਂਦੇ। ਮੈਨੂੰ ਅਰਥਾਂ ਦਾ ਪਤਾ ਨਹੀਂ। ਵਿਦਿਆਰਥੀ ਨੇ ਐਸਾ ਸੋਚਿਆ ਠਾਕੁਰ ਸਾਹਿਬ ਪਿੱਛਾ ਛੁੜਾ ਰਹੇ ਨੇ। ਠਾਕੁਰ ਸਾਹਿਬ ਅਰਥ ਦਸਣਾ ਨਹੀਂ ਚਾਹੁੰਦੇ। ਹੱਥ ਜੋੜ ਕੇ ਉਸਨੇ ਬੇਨਤੀ ਕੀਤੀ ਕਵਤਾ ਆਪ ਜੀ ਦੀ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪ ਨੂੰ ਅਰਥ ਨਹੀਂ ਆਉਂਦੇ ਮੇਰੀ ਲਾਲਸਾ ਹੈ ਮੇਰੇ ਪ੍ਰਾਣਾ ਦੀ ਪਿਆਸ ਹੈ ਇਸ ਕਵਤਾ ਦੇ ਅਰਥ ਆਪ ਮੈਨੂੰ ਦੱਸੋ ਫਿਰ ਠਾਕੁਰ ਨੇ ਕਿਹਾ ਨਹੀਂ ਆਉਂਦੇ ਮੈਨੂੰ ਅਰਥ ਫਿਰ ਹੱਥ ਜੋੜ ਕੇ ਵਿਦਿਆਰਥੀ ਬੇਨਤੀ ਕਰਦਾ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਵਤਾ ਤੁਹਾਡੀ ਤੇ ਅਰਥ ਤੁਹਾਨੂੰ ਨਹੀਂ ਆਉਂਦੇ ਤੋ ਰਵਿੰਦਰਨਾਥ ਕਹਿਣ ਲੱਗੇ ਗੱਲ ਸੁਣ ਜਦ ਇਹ ਕਵਤਾ ਆਈ ਸੀ ਔਰ ਜਿੱਥੋਂ ਆਈ ਸੀ ਉਸ ਵਕਤ ਮੈਂ ਅਰਥ ਇਸ ਦੇ ਜਾਣਦਾ ਸੀ ਵਕਫਾ ਬਹੁਤ ਹੋ ਗਿਆ ਮੈਂ ਭੁੱਲ ਗਿਆ ਹੁਣ ਤੇ ਜਿੱਥੋਂ ਆਈ ਸੀ ਉਹੀ ਅਰਥ ਜਾਣਦਾ ਹੈ ਕ੍ਰਿਤੇਈ ਉਸ ਨਾਲ ਕੋਈ ਪਾਉਂਚਤੇ ਸੰਬੰਧ ਹੈ ਤੋ ਅਰਥ ਉਸ ਤੋਂ ਪੁੱਛ ਲੈ ਮੈਨੂੰ ਵੀ ਨਹੀਂ ਆਉਂਦਾ ਇਸ ਕਵਤਾ ਦੇ ਅਰਥ ਮੈਨੂੰ ਵੀ ਨਹੀਂ ਆਉਂਦੇ ਰਵਿੰਦਰ ਨਾਥ ਵੀ ਕਿਸੇ ਕਿਸੇ ਛਣ ॠषि ਹੋ ਜਾਂਦੇ ਸਨ ਲੇਕਿਨ ਆਮ ਹਾਲਤ ਵਿੱਚ ਉਹ ਕਵੀ ਕਵੀ ਇਸ ਨੂੰ ਕਹਿੰਦੇ ਆ ਜੋ ਕਿਸੇ ਕਿਸੇ ਵਕਤ ਰਿਸ਼ੀ ਹੋ ਸਕਦਾ ਇੱਕ ਪਲ ਦੇ ਇੱਕ ਛਿੰਦ ਦੇ ਝਲਕ ਮਿਲ ਗਈ ਜਿਵੇਂ ਬਦਲਾਂ ਵਿੱਚ ਬਿਜਲੀ ਜਹਲਿਸ਼ ਗਈ ਆਹ ਹਾਲਤ ਵਿੱਚ ਇਹ ਸ਼ਾਇਰ ਇਹ ਕਵੀ ਰਵਿੰਦਰਨਾਥ ਤੇ ਖੈਰ ਬਹੁਤ ਉੱਚੀ ਸੋਚ ਦੇ ਮਾਲਕ ਮਿਲਣਗੇ ਸ਼ਰਾਬ ਦੇ ਪਿਆਲਿਆਂ ਵਿੱਚ ਡੁੱਬੇ ਹੋਏ ਗਰਕ ਮਿਲਣਗੇ ਮੈਖਾਨਿਆਂ ਵਿੱਚ ਇਤਨੀ ਬੁਲੰਗ ਗਲ ਆਖਣ ਵਾਲੇ ਇਤਨੀ ਉੱਚੀ ਗਲ ਆਖਣ ਵਾਲੇ ਇਤਨੀ ਡੂੰਗੀ ਗਲ ਆਖਣ ਵਾਲੇ ਇਤਨੀ ਨੀਵੀਂ ਥਾਂ ਤੇ ਇਤਨੀ ਪਛਤੇ ਰਿਚ ਉਚਾਈਆਂ ਨੂੰ ਕਿਸੇ ਕਿਸੇ ਵਗਰ ਛੋਂਦੇ ਨੇ ਜਦ ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ ਦੂਸਰੇ ਉਹ ॠषि ਜਿਨ੍ਹਾਂ ਦਾ ਮਨ ਚੁੱਪ ਹੀ ਕਰ ਗਏ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਮੁਨੀ ਔਰ ਜੋ ਮੁਨੀ ਹੋਵੇਗਾ ऋषि होवेगा जो ऋषि होवेगा मुनि होवेगा मन मुनि हो गए मन मुनि हो गए तो रसना हुन कंठ ऋषि बन जाएगा उस तो गीत निकलेगा संगीत निकलेगा दुनिया दे तमाम महान धर्म ग्रंथ गीत देचने संगीत देचने और मैं ऐसा कह सकता हूं ਜੋ ਗੀਤ ਦੇਚ ਨਹੀਂ ਸੰਗੀਤ ਦੇਚ ਨਹੀਂ ਉਹ ਗੱਲ ਇੱਕ ਦਫਾ ਪੜ੍ਹੀ ਪੁਰਾਣੀ ਹੋ ਜਾਏਗੀ ਕਿਉਂਕਿ ਆਤਮਾ ਦੇ ਗਹਿਰੇ ਤਲ ਤੋਂ ਨਿਕਲੀ ਨਹੀਂ ਇਹ ਬੋਲ ਉੱਥੋਂ ਆਏ ਹੀ ਨਹੀਂ ਜੋ ਨਿਤ ਨਵ ਹੈ ਇਹ ਬੋਲ ਉਹ ਨੇ ਜੋ ਆਪ ਪੁਰਾਣਾ ਹੋ ਜਾਂਦਾ ਹੈ ਲੇਖਕ ਪੁਰਾਣਾ ਹੋ ਜਾਂਦਾ ਹੈ ਬੋਲ ਵੀ ਪੁਰਾਣੇ ਹੋ ਜਾਂਦੇ ਨੇ ਪਰ ਜੋ ਆਤਮਾ ਦੇ ਗਹਿਰੇ ਤਲ ਤੋਂ ਆਏ ਨੇ ਉਹ ਕਦੀ ਪੁਰਾਣੇ ਨਹੀਂ ਹੁੰਦੇ ਕਿਉਂ ਰੋਜ਼ ਪੜਦੇ ਆ ਨਵੀਂ ਸਮਝ ਨੂੰ ਜਨਮ ਦੇਂਦੇ ਨੇ ਨਵੇਂ ਗਿਆਨ ਨੂੰ ਜਨਮ ਦੇਂਦੇ ਨੇ ਨਵਾਂ ਬੋਧ ਕਰਾਉਂਦੇ ਨੇ ਨਵੀਂ ਮੰਜ਼ਿਲ ਦੇ ਜੋ ਹੈ झलक ਤੇ ਦਰਸ਼ਨਾਂ ਦੀ طرف ਖਿਚਾਅ ਪੈਦਾ ਕਰਦੇ ਨੇ ਇਸ ਵਾਸਤੇ ਇਸ ਤਰ੍ਹਾਂ ਦੇ ਬੋਲਾਂ ਨੂੰ ਕਹਿੰਦੇ ਨੇ ਅਮਰ ਬੋਲ ਵਕਤੀ ਬੋਲ ਨਹੀਂ ਅਮਰ ਬੋਲ ਬ੍ਰਹਮਣ ਸਾਰੇ ਦਾ ਸਾਰਾ ਨਾਸ ਹੋ ਸਕਦਾ ਹੈ ਉਹ ਬੋਲ ਨਾਸ ਨਹੀਂ ਹੋਵੇਗਾ ਸਭ ਕੁਝ ਪੁਰਾਣਾ ਹੋ ਸਕਦਾ ਹੈ ਉਹ ਬੋਲ ਪੁਰਾਣਾ ਨਹੀਂ ਹੋ ਸਕਦਾ ਸਦੀਆਂ ਤੋਂ ਗੁਰਬਾਣੀ ਪੜੀ ਜਾ ਰਹੀ ਹੈ ਪਰ ਵਾਕਈ ਜੋ ਸਹੀ ਢੰਗ ਨਾਲ ਪੜਦੇ ਨੇ ਉਹ ਤੇ ਕਹਿੰਦ ਨਵਾਂ ਰਸ ਨਿਤ ਨਵਾਂ ਰਸ ਨਿਤ ਨਵੀਂ ਗੱਲ ਨਿਤ ਨਵਾਂ ਅਨੁਭਵ ਕਿਉਂ ਇਹ ਬੋਲ ਆਏ ਉਥੋਂ ਨੇ ਜੋ ਨਿਤ ਨਵਾਂ ਹੈ ਜੋ ਨਿਤ ਨਵਾਂ ਹੈ ਕਵੀ ਕਿਸੇ ਇੱਕ ਪਹਿਲੂ ਦਾ ਹੀ ਕਵੀ ਹੁੰਦਾ ਹੈ ਜਿ세 ਅਗਰ ਉਹ ਹਾਸ ਰਸਦਾ ਹੈ ਤਾਂ ਵੀਰ ਰਸਦਾ ਕਵੀ ਨਹੀਂ ਹੋਵੇਗਾ। ਅਗਰ ਵੀਰ ਰਸਦਾ ਕਵੀ ਹੈ ਤਾਂ ਰੋਦਰ ਰਸਦਾ ਕਵੀ ਨਹੀਂ ਹੋਵੇਗਾ। ਔਰ ਅਗਰ ਰੋਦਰ ਰਸਦਾ ਉਹ ਕਵੀ ਹੈ ਤਾਂ ਸ਼ਿੰਗਾਰ ਰਸਦਾ ਉਹ ਕਵੀ ਨਹੀਂ ਹੋਵੇਗਾ। ਅਗਰ ਉਹ ਸ਼ਿੰਗਾਰ ਰਸਦਾ ਕਵੀ ਹੈ ਤਾਂ ਸ਼ਾਂਤ ਰਸਦਾ ਉਹ ਕਵੀ ਨਹੀਂ ਹੋਵੇਗਾ। ਪਰ ਜੋ ॠषि ਹੈ ਔਰ ਕੌਣ ॠषि ਹੈ? ਜੋ ਮੁਨੀ ਹੈ ਜਿਸ ਦਾ ਮਨ ਚੁੱਪ ਕਰ ਗਿਆ ਹੈ ਮੁਨੀ ਹੈ ਇਸ ਤਰ੍ਹਾਂ ਦਾ ਜੋ ઋષਿ ਹੈ ਉਹਦੇ ਅੰਦਰੋਂ ਨਵ ਰਸ ਦੀ ਕਵਤਾ ਦਾ ਜਨਮ ਹੋਵੇਗਾ ਇਸ ਵਾਸਤੇ ਕਹਿ ਸਕਦੇ ਹਾਂ ਜੋ ਮੁਨੀ ਹੈ ਉਹ ઋષਿ ਹੈ ਜੋ ઋષਿ ਹੈ ਉਹ ਮੁਨੀ ਹੈ ઋષਿ ਮੁਨੀ ਦੇ ਬੋਲ ਪ੍ਰਮਾਤਮਾ ਦੇ ਬੋਲ ਨੇ ઋષਿ ਦੇ ਵਚਨ ਈਸ਼ਵਰ ਦੇ ਬੋਲ ਨੇ ਰਿਸ਼ੀ ਦੀ ਕਲਾਮ ਖੁਦਾਈ ਕਲਾਮ ਹੈ ਰਿਸ਼ੀ ਦਾ ਬੋਲ ਖੁਦਾਈ ਅਲਹਾਮ ਹੈ ਇਸ ਵਾਸਤੇ ਹੀ ਤੇ ਇਸ ਤਰ੍ਹਾਂ ਦੇ ਪੁਰਸ਼ ਕਹਿ ਦਿੰਦੇ ਨੇ ਮੈਂ ਨਹੀਂ ਬੋਲਿਆ ਕਸਮ ਬੋਲੇ ਜੈਸੇ ਮੈਂ ਆਵੇ ਕਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇਲਾ ਐਲਾਨੀਆ ਕਹਿ ਦਿੱਤਾ ਮੁਹੰਮਦ ਸਾਹਿਬ ਨੇ ਮੁਹੰਮਦ ਤੇ ਕਦੋਂ ਦਾ ਚੁੱਪ ਕਰ ਗਿਆ पता नहीं खुदा की बोली जा रही है खुदा की आखी जा रही है धन गुरु सिंह जी महाराज फरमान रहे ने जो निज प्रभ मो सो कहा सो कहो कह माए जो कुछ प्रभु ने आखे है कह रहे हैं मैं जो परमात्मा ने बोलिया बोल रहे हैं मैं नहीं ने मेरे बोल प्रभु दे बोलने, ने अकाल पुरुखवाद अस्की ਇਹ ਮੈਂ ਕੀੜੇ ਦੇ ਕੰਠ ਤੋਂ ਜੋ ਕੁਝ ਪ੍ਰਗਟ ਹੋਇਆ ਹੈ ਇਹ ਅਕਾਲ ਪੁਰਖ ਦੇ ਬੋਲ ਇਹ ਪ੍ਰਮਾਤਮਾ ਦੇ ਬੋਲ ਮੈਂ ਫਿਰ ਦੁਹਰਾਵਾਂ ਜਦ ਮਨ ਮੋਨੀ ਹੋ ਜਾਏ ਮੋਨ ਦੇ ਚਲਾ ਜਾਏ ਕੰਠ ਰਿਸ਼ੀ ਹੋ ਜਾਂਦਾ ਹੈ ਰਸਨਾ ਰਿਸ਼ੀ ਹੋ ਜਾਂਦੀ ਹੈ ਮਨ ਮੋਨੀ ਹੋ ਗਿਆ ਜ਼ਬਾਨ ਰਿਸ਼ੀ ਹੋ ਗਈ ਇਸ ਵਾਸਤੇ ਸੀ ਇਕੱਠਾ ਸ਼ਬਦ ਵਰਤਦੇ ਆ ਰਿਸ਼ੀ ਮੋਨੀ ਮੋਨੀ ਰਿਸ਼ੀ ਰਿਸ਼ੀ ਮੋਨੀ ਮੁਨੀ ਹੈ ਤਾਂ ਰਿਸ਼ੀ ਜ਼ਰੂਰ ਹੈ ਰਿਸ਼ੀ ਹੈ ਤਾਂ ਮੁਨੀ ਜ਼ਰੂਰ ਹੈ ਆਮ ਲੋਕ ਕਵੀ ਨੇ ਖਾਂ-ਖਾਂਦੇ ਮੁਸ਼ਾਇਰੇ ਹੁੰਦੇ ਨੇ ਕبھی ਸਮੇਲਨ ਹੁੰਦੇ ਨੇ ਪੰਜਾਬੀ ਕਵੀ ਦਰਬਾਰ ਆਉਂਦੇ ਨੇ ਕਿ ਕਵੀ ਕਵੀ ਨੇ ਜਿਨ੍ਹਾਂ ਨੂੰ ਕਦੀ-ਕਦੀ ਝਲਕਾਂ ਪੈਂਦੀਆਂ ਨੇ ਇਸ ਤਰ੍ਹਾਂ ਜਿਵੇਂ ਬਦਲਾਂ 'ਚ ਬਿਜਲੀ ਚਲਕੇ ਕਿ ਝਲਕ ਸਦੇ ਵੀ ਨਹੀਂ ਆਉਂਦੀ ਉਹਨਾਂ ਦੇ ਅੰਦਰ ਉਹਨਾਂ ਦਾ ਮਨ ਕਿਸੇ ਵਕਤ ਇਤਨੇ ਭੰਕਰ ਰੂਪ ਦੇਜ ਬੋਲਣ ਲੱਗ ਪੈਂਦਾ ਹੈ ਜ਼ਬਾਨ ਕੋਈ ਗੈਰੀ ਗੱਲ ਨਹੀਂ ਕਰਦੀ ਬਲਕਿ ਆਮ ਗਾਲੀ ਗਲੋਚ ਵੀ ਐਸੇ ਲੋਕਾਂ ਤੋਂ ਨਿਕਲ ਸਕਦਾ ਹੈ ਬੜੇ ਨੀਵੇਂ ਬੋਲ ਵੀ ਨਿਕਲ ਸਕਦੇ ਨੇ ਮਹਾਰਾਜ ਦੀ ਇੱਕ ਬੜੀ ਪੰਕਤੀ ਹੈ ਹੌਲੇ ਮਨੁੱਖ ਦੀ ਪਹਿਚਾਨ ਕੀ ਹੈ ਨੀਵੇਂ ਮਨੁੱਖ ਦੀ ਪਹਿਚਾਨ ਕੀ ਹੈ ਉੱਚਾ ਤੇ ਨੀਵਾ ਜੋ ਜਗਤ ਨਾਪਦਾ ਹੈ ਉਹਨਾਂ ਦਾ ਪੈਮਾਨਾ ਹੋਰ ਹੈ ਬਈ ਧਨ ਬਹੁਤ ਹੈ ਉੱਚਾ ਮਨੁੱਖ ਹੈ ਵੱਡਾ ਮਨੁੱਖ ਹੈ निर्धन है धन नहीं है छोटा मनुख है तो पैमाना धन बन जाता है किधरे पैमाना रुतबा बन जाता है कोई कुर्सी मिल गई है सिंहासन मिल गया है उच्चे मनुख ने वे मनुख ने रस्ते च बैठा है भिक्षा मंग रहे हैं छोटे मनुख ने ये पैमाने जगत देने, मनुख हौला है छोटा है मनुख महान है ਉੱਚਾ ਹੈ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋ ਰਿਹਾ ਹੈ। ਮਨਮਤ ਹੋਲੀ ਬੋਲੇ ਬੋਲ ਜਿਹਦੇ ਬੋਲ ਹੋਲੇ ਨੇ ਜਿਹਦੇ ਬੋਲ ਨਹੀਂ ਮੈਨੇ ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੌਲਾ ਹੈ। ਨੀਵੇਂ ਤੋਂ ਨੀਵੇਂ। ਜਿਹਦੇ ਬੋਲਾਂ ਵਿੱਚ ਗਾਲ ਹੈ ਉਹ ਮਨੁੱਖ ਖੁਦ ਵੀ ਗਾਲਦਾਰ ਰੂਪ ਹੈ। ਜਿਹਦੇ ਬੋਲਾਂ ਵਿੱਚ ਕ੍ਰੋਧ ਹੈ ਉਹ ਮਨੁੱਖ ਖੁਦ ਵੀ ਕ੍ਰੋਧਦਾਰ ਰੂਪ ਹੈ। जिसਦੇ बोलਾਂ ਵਿੱਚ ਈਰਖਾ ਹੈ ਉਹ ਤੇ ਈਰਖਾ ਦਾ مجسمہ ہے ਪਰ جسਦੇ بولਾਂ ਵਿੱਚ ਮਿਠਾਸ ਹੈ ਉਹ ਤੇ ਮਸਰੀ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਬੁਲੰਦੀ ਹੈ ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਗਹਿਰਾਈ ਹੈ ਉਹ ਤੇ ਸਾਗਰ ਦਾ ਤਲ ਹੈ ਜਿੱਥੇ ਪਤਾ ਨਹੀਂ ਕਿੰਨੇ मोती ਪਏ ਨੇ ਬੋਲ ਨਹੀਂ ਮੈਨੇ ਮਨੁੱਖ ਨਹੀਂ ਮਾ ਬੋਲ ਉੱਚੇ ਨੇ ਮਨੁੱਖ ਉੱਚਾ ਹੈ ਮਨੁੱਖ ਦੀ ਉਚਾਈ ਤੇ ਛੋਟਾਈ ਉਹਦੇ ਬੋਲਾਂ ਤੋਂ ਨਾ ਪਾਂਗੇ ਬੋਲ ਕੁਰਖਤ ਨੇ ਬੋਲ ਕੋੜੇ ਨੇ ਨਾ ਨਿਗ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ ਔਰ ਮਹਾਰਾਜ ਕਹਿੰਦੇ ਨੇ ਚਾਹੇ ਕਿਤਨਾ ਧਨਵਾਨ ਹੈ ਕਿਤਨਾ ਗੁਣਵਾਨ ਹੈ ਕਿਤਨੇ ਰਤਬੇ ਦਾ ਮਾਲਕ ਹੈ ਫਿੱਕਾ ਬੋਲਣ ਵਾਲਾ ਮੂਰਖ ਹੈ ਸਿਆਣਾ ਨਹੀਂ ਹੈ ਫਿਕਰ ਮੌਰਖ ਆਖੀਏ ਪਾਣਾ ਲੈ ਸਜਾਇ ਇਕ ਤੇ ਮਨੁੱਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਕਲਾ ਕਿਤਨੀ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਦੂਜਾ ਨਾਪਣ ਦਾ ਪੈਮਾਨਾ ਹੈ ਕਿਦੇ ਬੋਲ ਕਿਹੋ ਜਿਹਾਂ ਦੇ ਨੇ ਅਸੀਂ ਉਹਨਾਂ ਨੂੰ અવਤਾਰ ਆਖਿਆ ਜਿਨ੍ਹਾਂ ਦੇ ਬੋਲਾਂ ਚ ਨਿਰੰਕਾਰਸ ऐसे ਉਹਨਾਂ ਨੂੰ ਗੁਰੂ ਪੀਰ ਪੈਗੰਬਰ ਆਖਿਆ ਜਿਨ੍ਹਾਂ ਦੇ ਬੋਲਾਂ ਵਿੱਚ ਖੁਦਾ ਸੀ ਜਿਨ੍ਹਾਂ ਦੇ ਬੋਲਾਂ ਵਿੱਚ ਈਸ਼ਵਰ ਸੀ ਚਾਨਣਾ ਹੀ ਚਾਨਣਾ ਸੀ ਉਹ ਐਸੇ ਕਵੀ ਨੇ ਜੋ ॠषि ਨੇ ਔਰ ਇਸਵਾਸ ਤੇ ॠषि ਨੇ ਕਿਉਂਕਿ मुनि ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣੀ ਬੇਸਤਰ ਰਚਨਾਵਾਂ ਦੇ ਉੱਪਰ ਲਿਖਦੇ ਨੇ ਕਬੀਓ ਬਾਤ ਬੇਨਤੀ ਚੌਪਈ बहुत सारिया चौपाई, बहुत सारिया आप दचनाव आप कहने मैं कवि मैं कवि मैं कवि गुरु नानक भी कहें नानक शायर, में शायर एव कहत है। सच्चे परवर देगा हूं इस तरह का जो ऋषि है मुनि है इस तरह का जो कवि है ਉਦੇ ਕੋਲ ਹਰ ਰਸਤੀ ਕਵਤਾ ਹੋਵੇਗੀ। ਉਹਦੇ ਬੋਲਾਂ 'ਚ ਕਿਦਰੇ ਸ਼ਾਂਤੀ ਝਲਕੇਗੀ। ਉਹਦੇ ਬੋਲਾਂ 'ਚ ਕਿਦਰੇ ਵੀਰ ਰਸ ਚਲਕੇਗਾ। ਉਸਦੇ ਬੋਲਾਂ 'ਚ ਕਿਦਰੇ ਹਾਸ ਰਸ ਵੀ ਹੋਵੇਗਾ। ਉਸਦੇ ਬੋਲਾਂ ਕਿਦਰੇ ਰੋਦਰ ਰਸ ਵੀ ਹੋਵੇਗਾ। ਉਹਦੇ ਬੋਲ ਉਸਦੇ ਮਹਾਵਾਕ ਤਰ੍ਹਾਂ-ਤਰ੍ਹਾਂ ਦੇ ਰਸ ਨੂੰ ਪ੍ਰਦਰਸ਼ਿਤ ਕਰਨਗੇ। ਔਰ ਹੈਰਾਨਗੀ ਹੋ ਜਾਂਦੀ ਹੈ ਆਮ ਕਵੀਆਂ ਨੂੰ ਜੋ ਸਿਰਫ ਇੱਕ ਪਹਿਲੂ ਦੇ ਕਵੀ ਹੁੰਦੇ ਨੇ ਕਦੀ ਵੀ ਹਾਸ ਰਸ ਦੇ ਕਵੀ ਰੋਦਰ ਰਸ ਤੇ ਨਹੀਂ ਲਿਖ ਸਕਦੇ ਨਹੀਂ ਬੋਲ ਸਕਦੇ ਤੇ ਕਦੀ ਰੋਦਰ ਰਸ ਬਿਆਨ ਕਰਨ ਵਾਲੇ ਹਾਸ ਰਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਸ਼ਾਂਤ ਰਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਸ਼ਿੰਗਾਰ ਰਸ ਦਾ ਕਵੀ ਕੇਵਲ ਸ਼ਿੰਗਾਰ ਰਸ ਦਾ ਹੀ ਕਵੀ ਹੈ ਪਰ ਦੇਖਦੇ ਹਾਂ ਧੰਗੁਰ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਵੇਖ ਲਿਆ ਕਲਗੀਧਰਪਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲਾਂ ਨਾਲ ਸਾਰੇ ਮਹਾਰਾਸ਼ਟ ਟਪਕਦੇ ਪਏ ਨੇ ਇਸ ਤਰ੍ਹਾਂ ਜਿਵੇਂ ਬਦਲਾਂ ਚੋਂ ਪਾਣੀ ਟਪਕਦਾ ਹੈ بارش ਹੁੰਦੀ ਹੈ ਇਹ ਰਸਾਂ ਦੀ بارش ਹੋ ਰਹੀ ਹੈ ਮੈਂ ਇਹ ਰੋ ਸਰੋਤਿਆਂ ਦੇ ਸਾਹਮਣੇ ਰੱਖ ਰਿਆਂ ਮਹਾਪੁਰਸ਼ ઋષਿ ਆਉਂਦੇ ਨੇ ઋષਿ ਮੁਨੀ ਆਉਂਦੇ ਨੇ ਜੋ Muni ਹੁੰਦਾ ਹੈ ઋષਿ ਹੁੰਦਾ ਹੈ ਜੋ ઋષਿ ਹੁੰਦਾ ਹੈ Muni ਹੁੰਦਾ ਹੈ ਇਸ ਦੇਸ਼ ਨੇ ਪਤਾ ਨਹੀਂ ਕਿੰਨੇ ઋષਿ Muni ਪੈਦਾ ਕੀ ਥੇ ਨੇ ਸੇਜੇ ਸੇਜੇ ਹਾਲਾਤ ਐਸੇ ਬਣੇ ਵਾਤਾਵਰਣ ਐਸੇ ਬਣੇ ਨੇ ਮਨੁੱਖ ਦਾ ਮਨ ਇਤਨਾ ਉੱਚੀ ਬੋਲਣ ਲੱਗ ਪੈਂਦੇ ਹੈ ਇਤਨਾ ਉੱਚੀ ਬੋਲਣ ਲੱਗ ਪੈਂਦੇ ਹੈ ਹੁਣ ਮੌਨ ਕਿੱਥੇ ਤੇ ઋષਿ ਹੋਣਾ ਕਿੱਥੇ ਸੁਪਨੇ ਦੀਆਂ ਖੇਡਾ ਹੋ ਗਈਆਂ ਨੇ ਮਨੁੱਖ ਦਿਖਾਈ ਦੇਂਦੇ ਨੇ ਹੁਣ Muni ਨਹੀਂ ਮਨੁੱਖ ਦਿਖਾਈ ਦੇਂਦੇ ਨੇ ਹੁਣ ਰਿਸ਼ੀ ਨਹੀਂ ਨਹੀਂ ਤੇ ਇੱਕ ਦੌਰ ਸੜੇ ਰੇਸ਼ ਦੇ ਚੋਂ ਐਸਾ ਲੰਘਿਆ ਰਿਸ਼ੀ Muni ਹਰ ਘਰ ਵਿੱਚ ਮਿਲ ਜਾਂਦੇ ਸਨ ਹਰ ਸ਼ਹਿਰ ਵਿੱਚ ਮਿਲ ਜਾਂਦੇ ਸਨ ਗਲੀ ਗਲੀ ਮਿਲ ਜਾਂਦੇ ਸਨ ਰਿਸ਼ੀ Muni ਰਿਸ਼ੀ Muni ਜਿਨ੍ਹਾਂ ਦੇ ਬੋਲ ਕੋਈ ਸੁਣੇ ਤੇ ਦਿਲ ਦੇ ਮਾਲ ਦੇ ਅੰਦਰ ਜਰਨਾਟ ਵਜ ਜਾਏ ਉਹਦੀ ਚੇਤਨਾ ਪਰਮ ਚੇਤਨਾ ਨਾਲ ਜੁੜ ਜਾਏ ਔਰ ਅਨੰਦ ਦੀ ਉਸ ਤੇ بارش ਹੋ ਜਾਏ ਇਹ ਵਖ ਵਖ ਪਹਿਲੂ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰਸਾਂ ਦੇ ਸੰਬੰਧਿਤ ਮੈਂ ਵਿਆਨ ਕਰਨ ਲੱਗਾ ਜਿਵੇਂ ਸ਼ਿੰਗਾਰ ਰਸ ਨੂੰ ਕਰਣਾ ਰਸ ਨੂੰ धन गुरु नानक देव जी महाराज ने यकजा मोरा ने पहला पानियां शुरू कर मोरा ने नचना शुरू कर दिता है मोरा ने गीत गाने शुरू कर दिते ने मोरा ने बोलना शुरू कर दिता है क्यों ਢੈਣੇ ਸਾਵਣ ਆਇਆ ਮੋਰ ਇੰਜ ਤੇ ਨਹੀਂ ਪਹਿਲਾ ਬਾਂਦੇ ਮੋਰ ਐਵੇਂ ਤੇ ਨਹੀਂ ਨੱਚਦੇ ਸਾਵਣ ਦੇ ਬਦਲਾਂ ਨੂੰ ਵੇਖ ਕੇ ਹੀ ਨੱਚਦੇ ਨੇ ਸਾਵਣ ਦੀ ਗਰਜਨ ਦੇ ਨਾਲ ਹੀ ਬੋਲਦੇ ਨੇ ਸਾਵਣ ਦੀ ਬਰਖਾ ਦੇ ਨਾਲ ਹੀ ਨੱਚਦੇ ਨੇ ਜਦ ਕਦੀ ਪਰਮਾਤਮਾ ਦੀ ਮਿਹਰ ਦੇ ਬੱਦਲ ਉਮੜਦੇ ਨੇ ਕਬੀਰ ਅੰਬਰ ਘਨ ਹਰ ਛਾਇਆ ਬਰਖ ਬਰੇ ਸਰਤਾਲ ਚਾਤਰ ਕਜਉ ਤਰਸਤ ਰਹੇ ਕਿਨ ਕੋ ਕਮਨ ਹਵਾਲ ਕਦੀ ਕਦੀ ਹਿਰਦੇ ਦੇ ਆਕਾਸ਼ ਦੇਤੇ ਪ੍ਰਮਾਤਮਾ ਦੀ ਰਹਿਮਤ ਦੇ ਬੱਦਲ ਉਮੜਦੇ ਨੇ ਉਹ ਬਰਖਾ ਕਰਦੇ ਨੇ ਨਾਮ ਦੀ ਅਗੰਮੇ ਰਸ ਦੀ ਮਨ ਇਨਨ ਨਾ ਛੋਟਦਾ ਹੈ ਜਿਵੇਂ ਮੋਰ ਮਨ ਇਸ ਤਰ੍ਹਾਂ ਪਹਿਲਾਂ ਪਾਣ ਲੱਗ ਪੈਂਦਾ ਹੈ ਜੈਸੇ ਕਿ ਮੌਸਮ ਜ਼ਮੀਨ ਤੇ ਸਾਵਣ ਸਾਲ ਦੇ ਸਾਜ਼ ਆਉਂਦਾ ਹੈ ਜ਼ਿੰਦਗੀ ਤੇ ਕਈ ਦਫਾ ਓਡੀ ਕਾਂ ਚੀ ਲੱਗ ਜਾਂਦੀ ਹੈ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਈ ਦਫਾ ਤੇ ਜਨਮ ਲੰਗ ਜਾਂਦੇ ਨੇ ਕਈ ਦਫਾ ਤੇ ਅਨੰਦ ਜਨਮਾਂ ਦੀ ਭਟਕਣਾ ਫਿਰ ਕਦੀ ਕਿਸੇ ਖੁਸ਼ਕਿਸਮਤ ਦੀ ਜ਼ਿੰਦਗੀ ਸਾਵਣ ਦੇ ਬੱਦਲ ਉਮੜਦੇ ਨੇ ਤੇ ਉਹਦਾ ਮਨ ਮੋਰ ਪਹਿਲਾ ਪਾਉਂਦਾ ਹੈ ਨੱਚਦਾ ਹੈ ਗੀਤ ਗਾਉਂਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਅਵਸਥਾ ਨੂੰ ਇੰਜ ਪਏ ਬਿਆਨ ਕਰਦੇ ਨੇ ਮੋਰੀ ॠਣ ਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੈਨ ਲੋਭੀ ਲੋਭ ਲੁਬਾਇਆ हे प्रभु प्यार नाल खिचे नाल कशिश नाल जद किसे नु वेखीए ते इंज लगदा है एदियां अखा ने जख्मी कर लते है तेरे रूप ने ते बन के रख दितदा है तेरे मुंद कटारे जेवडा जेवडा कने रस्सईयो कटार कैंदे ने छोरी नु हे प्रभु तेरे नेत्र कटार बन गए ने ਰਸੀ ਬਣ ਗਏ ਨੇ ਮੈਨੂੰ ਜ਼ਖਮੀ ਕਰ ਦਿੱਤਾ ਹੈ ਮੈਨੂੰ ਘਾਇਲ ਕਰ ਦਿੱਤਾ ਹੈ ਔਰ ਮੈਨੂੰ ਬੰਨ ਕੇ ਰੱਖ ਦਿੱਤਾ ਹੈ ਮੈਂ ਤੇਰੇ ਜੋਗਾ ਹੀ ਰਹ ਗਿਆ ਔਰ ਕਿਸੇ ਜੋਗਾ ਨਹੀਂ ਹੁਣ ਤੇ ਮੈਂ ਮਰੀਜ਼ ਕੇ ਰਹ ਗਿਆ ਹੁਣ ਤੇਰਾ ਹੀ ਬੰਧਨ ਹੈ ਔਰ ਕੋਈ ਬੰਧਨ ਨਹੀਂ ਸੰਸਾਰ ਦੇ ਸਾਰੇ ਬੰਧਨ ਬੰਧਨ ਨੇ ਨਿਰੰਕਾਰ ਦਾ ਬੰਧਨ ਮੋਕਸ਼ ਮੁਕਤੀ ਹੈ ਸਾਰੇ ਬੰਧਨ ਟੁੱਟ ਜਾਂਦੇ ਨੇ ਸਾਰੀਆਂ ਜ਼ੰਜੀਰਾਂ ਟੁੱਟ ਜਾਂਦੀਆਂ ਨੇ ਧੰਗੁਰ ਨਾਲਿਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੈਨ ਲੋਭੀ ਲੋਭ ਲੁਆਇਆ ਤੇਰੇ ਦਰਸ਼ਨ ਮਿਟੋਂ ਖਨੀਏ ਵਜਾ ਤੇਰੇ ਨਾਮ ਮਿਟੋਂ ਕੁਰਬਾਨੋ ਜਾਂ ਤੋਂ ਤਾਂ ਮੈਂ ਮਾਨ ਕੀਆ ਹੈ

ਜੇ ਦੀ ਜ਼ਿੰਦਗੀ ਚ ਸਾਵਣ ਆਇਆ ਪਰ ਜਿਸ ਦੀ ਜ਼ਿੰਦਗੀ ਚ ਹਾੜ ਹੈ ਜਿਸ ਦੀ ਜ਼ਿੰਦਗੀ ਚ ਲੇਟ ਹੈ ਤਪਸ਼ੀ ਤਪਸ਼ੇ ਕਿੱਥੇ ਬਰਖਾ ਕਿੱਥੇ ਬੱਦਲ ਕਿੱਥੇ ਗਰਜਣਾ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਹੈ ਉਹ ਕਿਸ ਤਰ੍ਹਾਂ ਜੀ ਰਿਹਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਉਸ ਦਾ ਚਿੱਤਰਣ ਕੀਤਾ ਹੈ ਇਸ ਤਰ੍ਹਾਂ ਦੀ ਕਾਵਿ ਸ਼ੈਲੀ ਨੂੰ ਕਹਿੰਦੇ ਨੇ ਕਰਣਾ ਰਸ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਿਰਦੇ ਦੇ ਸਾਗਰ ਚ ਇੱਕ ਇਸ ਤਰ੍ਹਾਂ ਕਰਣਾ ਰਸ ਪ੍ਰਗਟ ਹੋ ਰਿਹਾ ਹੈ ਆਪ ਸਰਵਨ ਕਰੋ